ਬਟਾਲਾ ਦੀ ਗੱਡੀ ਦੀ ਸਾਈਡ ਕਰਨ ਨੂੰ ਲੈ ਕੇ ਚੱਲੀ ਗੋਲੀ ਦੋ ਜ਼ਖਮੀ ਜ਼ਖਮੀਆਂ ਨੂੰ ਅਮਰਸਰ ਕੀਤਾ ਰੈਫਰ ਬਟਾਲਾ ਦੇ ਸਟਾਫ ਰੋਡ ਤੇ ਬੀਤੀ ਦੇਰ ਰਾਤ ਕਾਰ ਦੀ ਸਾਈਡ ਲੈਨ ਨੂੰ ਲੈ ਕੇ ਦੋ ਧੇਰਾ ਵਿੱਚ ਹੋਈ ਲੜਾਈ ਇਸ ਦੌਰਾਨ ਦੋ ਨੌਜਵਾਨਾਂ ਦੇ ਲੱਤਾਂ 'ਚ ਲੱਗੀਆਂ ਗੋਲੀਆਂ ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਰ ਕਰਾਇਆ ਗਿਆ ਜਿੱਥੋਂ ਉਹਨਾਂ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ ਗੱਲਬਾਤ ਦੌਰਾਨ ਜ਼ਖਮੀ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਨਹੀਂ ਸੀ ਜਾਣਦੇ ਅਸੀਂ ਉਹਨਾਂ ਨੂੰ ਕਾਰ ਸਾਈਡ ਤੇ ਕਰਨ ਲਈ ਕਿਹਾ ਇੰਨੇ ਜੀ ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾ ਦਿੱਤੀਆਂ ਦੂਸਰੇ ਪਾਸੇ ਜ਼ਖਮੀ ਦੇ ਪਿਤਾ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਕਿ ਉਹ ਲੋਕ ਕੌਣ ਨਾ ਸਾਡਾ ਕਿਸੇ ਨਾਲ ਕੋਈ ਲੈਣ ਦੇਣਾ ਮੈਨੂੰ ਫੋਨ ਆਇਆ ਕਿ ਮੇਰੇ ਲੜਕੇ ਤੇ ਗੋਲੀ ਲੱਗ ਗਈ ਹੈ ਤੇ ਮੈਂ ਇੱਥੇ ਆ ਗਿਆ ਹਾਂ ਦੂਸਰੇ ਪਾਸੇ ਸਰਕਾਰੀ ਹਸਪਤਾਲ ਦੇ ਇਲਾਜ ਕਰਨ ਵਾਲੇ ਅਧਿਕਾਰੀ ਨੇ ਕਿਹਾ ਕਿ ਸਾਡੇ ਕੋਲ ਦੋ ਨੌਜਵਾਨ ਆਏ ਸਨ ਜਿਨ੍ਹਾਂ ਦੀਆਂ ਲੱਤਾਂ ਵਿੱਚ ਗੋਲੀਆਂ ਲੱਗੀਆਂ ਨੇ ਦੋਨਾਂ ਦੋਨਾਂ ਦੀ ਹਾਲਤ ਸਥਿਰ ਹੈ ਅਸੀਂ ਦੋਨਾਂ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ ਜਦ ਤੱਕ ਰੈਫਰ ਕੀਤਾ ਗਿਆ ਉਦੋਂ ਤੱਕ ਪੁਲਿਸ ਨਹੀਂ ਸੀ ਪਹੁੰਚੀ ਪੁਲਿਸ ਮੌਕੇ ਤੇ ਜਾ ਕੇ ਜਾਂਚ ਕਰਕੇ ਅਗਲੀ ਕਾਰਵਾਈ ਆਰੰਭ ਕੀਤੀ ਸਰੋਕ ਕੀ ਹੋਇਆ ਕੀ ਉਸਲੇ ਮੌਕੇ ਤੇ ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗਾ ਮੰਗਿਆ ਬਸ ਗੱਡੀ ਦੀ ਮਾਰੀ ਹੋਇਆ ਸਾਈਡ ਨੂੰ ਘੱਲੋ ਅਗਲਾ ਗਲਮੇ ਆਣ ਕੇ ਪੈਂਡਾ ਬਸ ਵੀ ਉਹਨਾਂ ਨੂੰ ਜਾਣਦੇ ਸੀ ਨਹੀਂ ਆਪਾਂ ਨਹੀਂ ਜਾਣਦੇ ਉਹਨਾਂ ਤੇ ਉਹ ਕੀ ਉਹਨਾਂ ਵੱਲੋਂ ਕੀ ਚਲਾਇਆ ਗਿਆ ਉਹਨਾਂ ਕੋ ਫਾਇਰ ਚਲਾਇਆ ਗਿਆ ਸਾਡੇ ਤੇ ਤੇਰੇ ਕਿਥੇ ਲੱਗੀ ਮੇਰੇ ਪੜਚ ਲੱਗੀ ਭਾਜੀ ਤੇ ਨਾ ਕਿਥੇ ਲੱਗੀ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ ਇਹ ਵਾਰਦਾਤ ਹੈ ਕੀ ਆ ਸਾਧਵਾਣੇ ਭੱਲੇ ਸਾਧਵਾਣੇ ਮਲੇ ਸਟਾਫ ਰੋਡ ਦੀ ਸਟਾਫ ਰੋਡ ਸਾਧਵਾਣੇ ਮਲੇ ਹਾਂਜੀ ਤੇ ਜਿਹੜੇ तेरे ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਦੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਕੋਈ ਜਾਣ ਪਛਾਣ ਨਹੀਂ ਸਾਡੀ ਕੋਈ ਜਾਣ ਪਛਾਣ ਹੀ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣੀ ਨਹੀਂ ਹੈਗਾ ਭਾਈ ਉਹ ਕਿਤੇ ਹੀ ਕੱਤ ਹੀ ਚਲੋ ਹਾਂ ਜੀ ਮੈਂ ਆਇਆ ਆਪਣੀ ਪਹਚਾਣ ਕਰਨ ਲਈ ਤੇ ਉਹਨਾਂ ਨੇ ਮੇਰੇ ਸਿਰ ਤੇ ਹਮਲਾ ਕੀਤਾ ਰਲਵੇਂ ਦੇ ਪਰਤ ਗੋਲੀ ਚ ਲਾਈ ਜੀ ਜਰਾ ਬੱਕਰੀ ਸੋਰੋ ਭਗਤ ਹੋਇਆ ਕੀ ਸੀ ਉਸੇ ਮੋਕੇ ਤੇ ਹਾਂ ਜੀ ਹੋਇਆ ਕੀ ਸੀ ਹੋਇਆ ਕੁਛ ਨਹੀਂ ਬਸ ਮੈਂ ਉਹਨਾਂ ਕੋਲ ਗਿਆ ਮੰਗਿਆ ਗੱਡੀ ਦਾ ਉਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਸੀ ਉਤਰ ਕੇ ਮੇਰੇ ਗਲੇ 'ਤੇ ਮੈਂ ਉਤਰ ਕੇ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾਂ ਉਹਨਾਂ ਨੇ ਹਾਦਸੇ ਕਿ ਮੇਰੇ ਪੜਦੇ ਹੋਏ ਬਸ ਇਹ ਗੱਲ ਬੜੀ ਪਛਾਣਦੇ ਨਹੀਂ ਬੰਦੇ ਨੂੰ ਨਾ ਨਾ ਮੇਰੀ ਪਛਾਣ ਨਹੀਂ ਕਾਰ ਤੇ ਉਹ ਗੱਡੀ ਦੇ 15 ਕਾਰ ਤੇ ਹਾਂਜੀ ਮੈਨੂੰ ਗੱਡੀ ਦੀ ਪਛਾਣ ਨਹੀਂ ਆਈ ਮੈਂ A20 ਤੇ ਹਾਂ ਤੁਸੀਂ ਕਾਰ ਤੇ ਹੋ ਵੀ ਕਾਰ ਤੇ ਹਾਂਜੀ ਮਨਨੋ ਕਿ ਪਛਾਣ ਉਹਨਾਂ ਨੇ ਕਿ ਮੈਂ ਕਿਹਾ ਮੈਂ ਜਗ੍ਹਾ ਤੋਂ ਥੋੜੀ ਜੀ ਰਸਤਾ ਮੰਗਿਆ ਸੀ ਹਾਂ ਹਾਂਜੀ ਉਹ ਆਪਣੀ ਗਰਲਫ੍ਰੈਂਡ ਨਾਲ ਹੈ ਉਹਨੇ ਮੈਨੂੰ ਜਾਣ ਲਾਣੀ ਬਸ ਉਹਦੀ ਗਰਲਫ੍ਰੈਂਡ ਬਸ ਇਹ ਗੱਲ ਹੋਈ ਨਹੀਂ ਜਾਂਦਾ ਨੋਮਨ ਨੂੰ ਨਹੀਂ ਜਾਂਦਾ ਨਹੀਂ ਜਾਂਦਾ ਅਸ਼ਾ ਜੀ ਕੀ ਨਾ ਮੇਰਾ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਵਿੱਚ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਇਹ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਇਹ ਕੀ ਇਹ ਕਿੱਦਾਂ ਲੱਗੀਆਂ ਨੇ ਕੋਈ ਮਾੜਾ ਮੋਟਾ ਪਤਾ ਲੱਗਾ ਮੈਂ ਕਿਹਾ ਮਤਲਬ ਹੀ ਨਹੀਂ ਹਰ ਕੇ ਹੋਣ ਬੋਲ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਡਾਕਟਰ ਨੇ ਦੱਸਿਆ ਵੀ ਗੋਲੀਆਂ ਵਰ ਸਰ ਨਿਕਲਣੀਆਂ ਇੱਥੇ ਹੈ ਕੋਈ ਨਹੀਂ ਬਸ ਚੇ ਨਹੀਂ ਹੈ ਫੇ ਲੈ ਜਾ ਗੋਡੇ ਤੇ ਗੋਲੀ ਲੱਗੀ ਕੋਈ ਨਾ ਦੀ ਕੋਈ ਲਾਕ ਡਾਟਾ ਕੀ ਕੋ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਕ ਡਾਟ ਅੱਜ ਤੱਕ ਨਹੀਂ ਕੀਤੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਤੋਂ ਘਰ ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ ਕੋਣ ਸੀ ਮੈਂ ਕਿਹਾ ਸਿਰਫ ਸਾਨੂੰ ਇਹ ਨਹੀਂ ਕਿਹਾ ਵੀ ਗੋਲੀ ਲੱਗੀ ਤੇ ਇੱਥੇ ਆ ਜਾਓ ਹਸਪੀਟਲ ਬਸ ਇੰਨਾ ਹੀ ਬਸ ਆਇਆ ਠੀਕ ਕੀ ਮੰਗ ਕਰਦੇ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜੈਸ਼ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ ਉਹ ਚਲੀ ਹੋਰ ਕੀ ਆਹੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾਲ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪਾਂ ਕਰਨੀ ਹੈ ਕੋਈ ਮੰਗ ਨਹੀਂ ਕਰਦੇ ਆਪਾਂ ਕਿਨੇ ਬਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਹੈ ਨਾ ਇਹਨਾਂ ਚੀਜ਼ਾਂ 'ਚ ਕੁਝ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾ ਚਿਰ ਆਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਹੈ ਆਪਾਂ ਨਾ ਕਿਸੇ ਨਾਲ ਕਿਤੇ ਰੰਜੇਸ਼ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜੇਸ਼ ਰੱਖਣੀ ਨਹੀਂ ਰੰਜਤ ਆ ਗਈ ਸਾਡਾ ਕਿਹੜਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦਾ ਦੁਸ਼ਮਣ ਹੈ ਅਜ ਤੱਕ ਅਹੀ ਪੈਂਠਾ ਸਾਲਾ ਹੀ ਨਾ ਕਿਸ ਨੂੰ ਹੋਏ ਕਿਹਾ ਤੇ ਨਾ ਖਵਾਇਆ ਜੀ ਕਿਹਾ ਤੇ ਦਿਖਵਾਇਆ ਠੀਕ ਹੋ ਗਿਆ ਡਾਕਟਰ ਸਾਹਿਬ ਕੀ ਹੋਇਆ ਹੁਣ ਐਸ ਲਈ ਤੇ ਕਿੰਨੇ ਬੰਦੇ ਆਏ ਮੈਂ ਜੀ ਰਮਪ੍ਰੀਤ ਸੇ ਪੰਨੋ ਫਾਰਮੇਸੀ ਅਫਸਰ ਸਿਵਲ ਹਸਪਤਲ ਪਟਾਲਾ ਸੜਕੋ ਜੀ ਦੋ ਕੇਸ ਆਏ ਆ ਏ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਸ਼ ਹੈ ਕਿ ਜੀ ਮੁਰਗੀ ਮੁਲਾ ਬਟਾਲਾ ਇਹਦੇ ਵੀ ਗਨਸ਼ਾਟ ਲੱਤਾਂ ਤੇ ਜੀ ਗੋੜੀ ਬਚੀ ਜੀ ਤੋ ਜਾਏਗਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਨ ਆਫ ਰਜਿੰਦਰ ਕੁਮਾਰ ਇਹਦਾ ਰੈジਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ ਇਹਦੇ ਵੀ ਗਣ ਛੋਟਿਆਂ ਚ ਗੋਲੀ ਗੋਲੀ ਲੱਗੀ ਆ ਅਸੀਂ ਇਹਦਾ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਹਮਸਾ ਦੀ ਕੋਈ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਕਿ ਮੈਡੀਸਨ ਨੇ ਮੁੜਿਆ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਬੱਚੇ ਲੱਤਾਂ ਤੇ ਲੱਗੀਆਂ ਆ ਹੋ ਵੀ ਕੋਈ ਤਾਂ ਇਨਫੋਰਮੇਸ਼ਨ ਆ ਕਿ ਦੋ ਗੋਲੀ ਬੰਦਾ ਦਾ ਵਜੋਂ ਨੀ ਹੋਰੰ ਦੇ ਸਾਲ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11:00 ਵਜੇ ਦੇ 10 ਮਿੰਟ ਤੇ ਆਇਆ ਦੋਨਾਂ ਦੇ ਕਿੰਨੇ ਲੱਗਿਆ ਗੋਲੀ ਦੋਵਾਂ ਦੇ 2-2 3-3 ਇੱਕ-ਇੱਕ ਦੋ-ਦੋ ਗੋਲੀਆਂ ਬਚੀਆਂ ਜੀ ਦੋ-ਦੋ ਦਿੰਨੇ ਗੋਲੀਆਂ ਬਚੀਆਂ ਹਾਂ ਜੀ ਦੋਨਾਂ ਦੀ ਲੱਤਾਂ ਦੇ ਲੱਤਾਂ ਦੇ ਬਚੀਆਂ ਜੀ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਬਚੀਆਂ ਨੇ ਗੋਲੀ ਰਾਤੀ ਠੀਕ ਦੱਸੀ ਆ ਇਨ ਆਂਸਰ